ਰਸੋਈ ਦੀ ਕੰਧ ਪਾੜ ਕੇ ਬੇਕਾਬੂ ਘਰ 'ਚ ਵੜਿਆ ਟਰੱਕ, ਰਸੋਈ ਵਿੱਚ ਰੋਟੀ ਖਾ ਰਹੇ ਪਰਿਵਾਰ ਦੇ ਇੱਕ ਮੈਂਬਰ ਦੀ ਮੌਤ ਤੇ ਤਿੰਨ ਗੰਭੀਰ ਜ਼ਖਮੀ, ਟਰੱਕ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਖਬਰ ਮੁਕੇਰੀਆਂ ਮਾਨਸਰ ਹਾਜੀਪੁਰ ਮੁੱਖ ਸੜਕ ਤੇ ਪੈਂਦੇ ਪਿੰਡ ਖੁੰਡਾ ਵਿੱਚ ਉਸ ਸਮੇਂ ਮਾਤਮ ਛਾ ਗਿਆ ਜਦੋਂ ਸੜਕ ਕੰਢੇ ਇੱਕ ਘਰ ਦੀ ਰਸੋਈ ਦੀ ਕੰਧ ਪਾੜ ਕੇ ਬੇਕਾਬੂ ਟਰੱਕ, ਜੋ ਕਿ ਮਾਨਸਰ ਵੱਲੋਂ ਆ ਰਿਹਾ ਸੀ, ਰੋਟੀ ਖਾ ਰਹੇ ਪਰਿਵਾਰ ਦੇ ਚਾਰ ਮੈਂਬਰਾਂ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਜਾਣਕਾਰੀ ਦਿੰਦੇ ਹੋਏ ਜ਼ਖਮੀ ਮਹਿਲਾ ਪਰਮਜੀਤ ਕੌਰ ਨੇ ਦੱਸਿਆ ਕਿ ਉਹ ਆਪਣੇ ਮਾਪੇ ਘਰ ਖੁੰਡੇ ਆਈ ਹੋਈ ਸੀ ਤੇ ਸ਼ਾਮ ਸੱਤ ਵਜੇ ਦੇ ਕਰੀਬ ਮੇਰੀ ਮਾਤਾ ਜੀ ਸਵਰਨ ਕੌਰ, ਮੇਰਾ ਭਰਾ ਵਰਿੰਦਰ ਕੁਮਾਰ, ਭਾਬੀ ਰਾਜਕੁਮਾਰੀ ਦੇ ਨਾਲ ਰਸੋਈ ਵਿੱਚ ਰੋਟੀ ਖਾ ਰਿਹਾ ਸੀ। ਥੋੜੀ ਦੇਰ ਬਾਅਦ ਇੱਕ ਜ਼ੋਰਦਾਰ ਧਮਾਕਾ ਹੋਇਆ ਅਤੇ ਟਰੱਕ ਦੀਵਾਰ ਤੋੜ ਉਹਨਾਂ ਉੱਤੇ ਆ ਚੜ੍ਹਿਆ। ਸ਼ੋਰ ਸੁਣ ਪਿੰਡ ਦੇ ਲੋਕਾਂ ਨੇ ਸਾਨੂੰ ਬਾਹਰ ਕੱਢਿਆ ਅਤੇ ਮੁਕੇਰੀਆਂ ਹਸਪਤਾਲ ਪਹੁੰਚਾਇਆ, ਜਿੱਥੇ ਮੇਰੀ ਮਾਤਾ ਸਵਰਨ ਕੌਰ ਦੀ ਮੌਤ ਹੋ ਗਈ। ਭਰਾ ਵਰਿੰਦਰ ਕੁਮਾਰ ਨੂੰ ਜਲੰਧਰ ਰੈਫਰ ਕਰ ਦਿੱਤਾ ਗਿਆ। ਸਵਰਨ ਕੌਰ ਦੇ ਪਰਿਵਾਰ ਦੇ ਪ੍ਰਸ਼ਾਸਨ ਅੱਗੇ ਗੁਹਾਰ ਲਗਾਈ ਹੈ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ ਅਤੇ
ਕੀ ਨਾਮ ਹੈ ਜੀ? ਕੀ ਹੋਇਆ ਸੀ?
ਸ਼ਾਮ ਸਾਢੇ ਸੱਤ ਵਜੇ ਮੈਂ ਸਾਡੇ ਸਾਰੇ ਪਰਿਵਾਰਕ ਮੈਂਬਰ ਰੋਟੀ ਖਾ ਰਹੇ ਸੀਗੇ।
ਟਰੱਕ ਡਰਾਈਵਰ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਸ ਮੌਕੇ ਹਾਜੀਪੁਰ ਪੁਲਿਸ ਦੇ ਏਐਸਆਈ ਅਸ਼ੋਕ ਕੁਮਾਰ ਨੇ ਦੱਸਿਆ ਕਿ ਟਰੱਕ ਡਰਾਈਵਰ ਫਰਾਰ ਹੈ, ਦੀ ਭਾਲ ਕੀਤੀ ਜਾ ਰਹੀ ਹੈ, ਜਲਦ ਤੋਂ ਜਲਦ ਗ੍ਰਿਫਤਾਰ ਕਰ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਅਸੀਂ ਮਤਲਬ ਕਿ ਬੱਚਿਆਂ
ਆਓ ਦੇਖਦੇ ਹਾਂ ਮੁਕੇਰੀਆਂ ਤੋਂ ਮਨਜੀਤ ਸਿੰਘ ਦੀ ਪੂਰੀ ਰਿਪੋਰਟ।
ਬੇਟਾ, ਕੀ ਨਾਮ ਹੈ ਜੀ ਆਪਣਾ?
ਕਾਜਲ।
ਕੀ ਹੋਇਆ ਸੀਗਾ ਰਾਤ?
ਸ਼ਾਮ ਸਾਢੇ ਸੱਤ ਵਜੇ ਮੈਂ ਸਾਡੇ ਸਾਰੇ ਪਰਿਵਾਰਕ ਮੈਂਬਰ ਰੋਟੀ ਖਾ ਰਹੇ ਸੀਗੇ। ਅਸੀਂ ਮਤਲਬ ਕਿ ਬੱਚਿਆਂ ਨੇ ਸਾਰਿਆਂ ਨੇ ਖਾ ਕੇ ਅੰਦਰ ਚਲੇ ਗਏ ਸੀਗੇ ਅਤੇ ਫਿਰ ਨਾ ਅਚਾਨਕ ਪਿੱਛੋਂ ਨਾ ਇੰਨੀ ਤੇਜ਼ ਗੱਡੀ ਆਈ ਤਾਂ ਯਕਦਮ ਹੀ ਸਿੱਧੀ ਟਰੈਕ ਕਰ ਗਈ, ਜਿਹਦੇ ਨਾਲ ਸਾਰੇ ਕਿ ਸਾਰੇ ਮਨ
ਅ, ਅੱਛਾ, ਕੌਣ ਕੌਣ ਸੀ ਉਸ ਵਕਤ ਰਸੋਈ ਵਿੱਚ?
ਮੇਰੀ ਬੀਬੀ, ਮੇਰੇ ਡੈਡੀ, ਮੇਰੀ ਬੂਆ, ਮੇਰੀ ਮੰਮਾ।
ਤੇ ਤੁਸੀਂ?
ਅਸੀਂ ਅੰਦਰ ਹੀ ਗਏ।
ਤੇ ਕੌਣ ਕੌਣ ਜ਼ਖਮੀ ਹੋਏ ਇਹਦੇ ਵਿੱਚ?
ਉਹ 'ਚ ਮੇਰੀ ਬੂਆ, ਬੀਬੀ, ਡੈਡੀ ਸਾਰੇ ਹੋ ਗਏ ਸੀਗੇ।
ਇਹ ਬੀਬੀ ਜੀ ਦੀ ਕੀ ਹੋਇਆ?
ਬੀਬੀ ਦੀ ਅਚਾਨਕ ਫਿਰ ਡੈਥ ਹੋ ਗਈ ਸੀਗੀ ਨਾਲ ਹੀ।
ਅੱਛਾ ਜੀ, ਤੇ ਜਿਹੜੇ ਬੂਆ ਜੀ ਸੀਗੇ?
ਉਹਨਾਂ ਦੀ ਵੀ ਮ- ਗੰਭੀਰ ਸੱਟਾਂ ਲੱਗੀਆਂ ਉਹਨਾਂ ਨੂੰ ਕਾਫੀ।
ਮੇਰਾ ਨਾਮ ਹੈ ਸੋਨੂ ਦੇਵੀ, ਮੈਂ ਇਹਨਾਂ ਦੀ ਵੱਡੀ ਬੇਟੀ ਹਾਂ।
ਸੁਣਦੇ ਵੀ ਜੀ, ਕੀ ਗੱਲ ਹੋ ਗਈ ਹੈ? ਐਕਸੀਡੈਂਟ ਕਿਸ ਤਰ੍ਹਾਂ?
ਮੈਂ ਤੇ ਸਰ ਮੈਂ ਘਰ ਸੀ ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਦੀਦੀ ਇੱਦਾਂ ਇੱਦਾਂ ਬਾ ਗੱਲ ਹੋਈ ਪਈ ਹੈ। ਉਹ ਕਹਿੰਦੇ ਸਾਡੇ ਕੋਲ ਉੱਠਿਆ ਨਹੀਂ ਜਾਂਦਾ ਤਾਂ ਸਾਨੂੰ ਮਤਲਬ ਵੀ ਹੋਸਪਿਟਲ ਐਡਮਿਟ ਕਰਵਾਓ। ਮੈਂ ਕਿਹਾ ਗੱਲ ਕੀ ਹੋਈ, ਦੱਸ ਤਾਂ ਸਹੀ। ਕਹਿੰਦੀ ਦੀਦੀ ਸਾਡੇ ਉੱਪਰ ਟਰੱਕ ਡਿੱਗ ਗਿਆ ਆ। ਫਿਰ ਮੈਂ ਜਿਸ ਵੇਲੇ ਆਈ ਹਾਂ ਤੇ ਮੈਂ ਇੱਧਰ ਘਰ ਤੇ ਮੈਂ ਨਹੀਂ ਆਈ, ਹਾਜੀਪੁਰ ਹੀ ਜਿੱਦਾਂ ਹੀ ਮੈਂ ਪੁੱਜੀ ਹੈਗੀ ਤੇ ਹਾਜੀਪੁਰ ਤੋਂ ਐਂਬੂਲੈਂਸ ਲੈ ਕੇ ਆਉਂਦੇ ਸੀ। ਮੇਰੇ ਭਾਜੀ ਸੀਗੇ, ਭਾਬੀ ਸੀਗੇ, ਇਹਨਾਂ ਨੂੰ ਤੇ ਮੈਂ ਅੰਦਰ ਦੇਖਿਆ, ਇਹ ਤਾਂ ਠੀਕ ਸੀਗੇ। ਫਿਰ ਮੇਰੇ ਮੰਮੀ ਹੁਣੀ ਵੀ ਸੀਗੇ, ਮੰਮੀ ਹੈ, ਸਿਸਟਰ ਹੈ। ਫਿਰ ਇਹ ਕਹਿੰਦੇ ਕਿ ਮੈਂ ਕਿਹਾ ਗੱਲ ਕੀ ਹੋਈ? ਕਹਿੰਦੇ ਅਸੀਂ ਰੋਟੀ ਖਾਂਦੇ ਪਏ ਸੀਗੇ ਤਾਂ ਪਤਾ ਨਹੀਂ ਅਚਾਨਕ ਹੀ ਟਰੱਕ ਆਇਆ ਤੇ ਸਾਡੇ ਉੱਪਰ ਹੀ ਡਿੱਗ ਗਿਆ। ਕਹਿੰਦੀ ਆ ਕੇ ਕਹਿੰਦੇ ਸਾਨੂੰ ਮਤਲਬ ਵੀ ਬਚਾ ਲਿਆ ਆ ਕੇ। ਤਾਂ ਫਿਰ ਮੈਂ ਆਈ ਹਾਂ ਰਾਤ, ਫਿਰ ਮੈਂ ਸਾਰੀ ਰਾਤ ਹੀ ਇਹਨਾਂ ਨਾਲ ਹੋਸਪਿਟਲ ਰਹੀ ਹਾਂ। ਹੁਣੇ ਆਈ ਹਾਂ ਘਰ ਮੈਂ।
ਜਿਹੜੇ ਜ- ਜ਼ਖਮੀ ਹੋਏ ਨੇ ਪਰਿਵਾਰਕ ਮੈਂਬਰ, ਕੌਣ ਕੌਣ ਸੀਗਾ ਤੇ ਮਤਲਬ?
ਇੱਕ ਇੱਕ ਮੇਰੇ ਬ੍ਰਦਰ ਵੱਡੇ ਭਾਜੀ ਨੇ, ਉਹ- ਉਹਨਾਂ ਨੂੰ ਗੰ- ਸੱਟ ਲੱਗੀ ਹੈ ਦਿਮਾਗ 'ਚ ਤੇ ਉਹਨਾਂ ਨੂੰ ਜਲੰਧਰ ਰੈਫਰ ਕੀਤਾ।
ਜੀ।
ਤੇ ਮੇਰੀ ਭਰਜਾਈ ਦੇ ਮਤਲਬ ਵੀ ਬਾਹਾਂ 'ਚ ਫ੍ਰੈਕਚਰ ਆਇਆ ਪਿਆ, ਹੱਡੀਆਂ ਟੁੱਟੀਆਂ ਪਈਆਂ ਦੋਨੋਂ ਹੀ।
ਜੀ।
ਅਤੇ ਮੇਰੀ ਭੈਣ ਪ੍ਰੈਗਨੈਂਟ ਆ ਅਤੇ ਉਹਨਾਂ ਦਾ ਮਤਲਬ ਵੀ ਫੋਰਥ ਮੰਥ ਚੱਲਦਾ ਪਿਆ ਆ।
ਜੀ।
ਅਤੇ ਮੰਮੀ ਸਾਡੀ ਦੀ ਡੈਥ ਮਤਲਬ ਵੀ ਉੱਥੇ ਹੀ ਹੋ ਗਈ ਹੋਸਪਿਟਲ ਸੱਤ ਸਾਢੇ ਸੱਤ ਦੇ ਵਿੱਚ ਵਿੱਚ ਹੀ।
ਸਿਸਟਰ ਠੀਕ ਨੇ ਤੁਹਾਡੇ ਜਿਹੜੇ?
ਸਿਸਟਰ ਤਾਂ ਠੀਕ ਨੇ, ਮਤਲਬ ਵੀ ਹੁਣ ਉਹਨਾਂ ਤੋਂ ਮਤਲਬ ਵੀ ਤੁਰਿਆ ਨਹੀਂ ਜਾ ਰਿਹਾ। ਉਹਨਾਂ ਦੇ ਕਹਿੰਦੇ ਵੀ ਲੱਤਾਂ ਵਾਲੀ ਸਾਈਡ ਉਹਨਾਂ ਦਾ ਚੂਲਿਆਂ ਵਗੈਰਾ 'ਤੇ ਕਹਿੰਦੇ ਜ਼ਿਆਦਾ ਸੱਟਾਂ ਲੱਗੀਆਂ ਪਈਆਂ ਆ।
ਡਰਾਈਵਰ ਪਕੜਿਆ ਗਿਆ?
ਡਰਾਈਵਰ ਪਕੜਾ ਗਿਆ, ਸਵੇਰੇ ਦੱਸਦੇ ਪਏ ਸੀ, ਕਹਿੰਦੇ ਕਿ ਉਹਨੂੰ ਮਤਲਬ ਪੁਲਿਸ ਲੈ ਗਈ ਪਈ ਆ।
ਕੀ ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ?
ਪੁਲਿਸ ਪ੍ਰਸ਼ਾਸਨ ਕੋਲ ਤਾਂ ਇਹੀ ਮੰਗ ਕਰਦੇ ਕਿ ਜੋ ਵੀ ਹੋਇਆ ਚਲੋ ਠੀਕ, ਉਹ ਤਾਂ ਨਹੀਂ ਹੁੰਦਾ, ਪਰ ਤਾਂ ਵੀ ਇਹਨਾਂ ਨੂੰ ਤਾਂ ਥੋੜ੍ਹਾ ਕੋਈ ਕਰਨਾ ਚਾਹੀਦਾ ਹੈ ਨਾ ਵੀ ਥੋੜ੍ਹੀ ਬਹੁਤੀ।
ਜਿਹੜੀਆਂ ਗੱਡੀਆਂ ਆਉਂਦੀਆਂ ਇੱਥੇ ਆਏ ਦਿਨ ਲੰਘਦੀਆਂ ਤੇ ਅੱਜ।
ਗੱਡੀਆਂ ਆਉਂਦੀਆਂ, ਗੱਡੀਆਂ ਹਰ ਵਾਰ ਆਉਂਦੀਆਂ, ਇੰਨੀਆਂ ਸਪੀਡ ਹੁੰਦੀ ਹੈ ਕਿ ਇੱਥੇ ਕ੍ਰੈਸ਼ਰ ਵਾਲੇ ਵੀ ਚੱਲਦੇ ਆ, ਸਾਰੇ ਚੱਲਦੇ ਹੈਗੇ ਅਤੇ ਇਹ ਜਰਾ ਨਹੀਂ ਦੇਖਦੇ ਦੁਖਦੇ।
ਜੀ।
ਸਪੀਡ ਬ੍ਰੇਕਰ ਵੀ ਹੁੰਦੇ ਤਾਂ ਵੀ ਨਹੀਂ ਲਗਾਉਂਦੇ, ਕਿਉਂਕਿ ਫੋ ਚਾਰੋਂ ਤਰਫ ਦੇਖੋ ਤੁਸੀਂ, ਦੋਨੋਂ ਚਾਰ ਸਾਈਡ ਤੋਂ ਰਸਤੇ ਪੈਂਦੇ ਆ ਇੱਧਰ, ਪਰ ਇਹ ਤਾਂ ਵੀ ਸਲੋਅ ਨਹੀਂ ਕਰਦੇ।
ਜੀ।
ਮੈਨੂੰ ਲੱਗਦਾ ਕਿ ਉਹਨੇ ਡਰਿੰਕ ਕੀਤੀ ਹੋਣੀ ਆ।
ਪੁਲਿਸ ਵੱਲੋਂ ਨਾਕਾਬੰਦੀ ਨਹੀਂ ਕੀਤੀ ਜਾਂਦੀ ਇੱਥੇ ਕਦੀ?
ਪੁਲਿਸ ਵੱਲੋਂ ਨਾਕਾਬੰਦੀ ਤਾਂ ਉਦੋਂ ਹੀ ਕਰਦੇ ਆ ਜਦੋਂ ਕਿਤੇ ਕੋਈ ਜ਼ਿਆਦਾ ਹੀ ਐਮਰਜੈਂਸੀ ਹੋਏ, ਉੱਦਾਂ ਤਾਂ ਕਦੇ ਨਹੀਂ ਇੱਥੇ ਨਾਕਾ ਲੱਗਿਆ ਦੇਖਿਆ ਅਸੀਂ।
ਜੀ।
ਜੇ ਹੋਏਗਾ ਤਾਂ ਵੀ ਨਹੀਂ ਕਰਦੇ ਉਹ।
ਲੱਗਦਾ ਜੇ ਪ੍ਰਸ਼ਾਸਨ ਮੌਜੂਦ ਹੁੰਦਾ ਤੇ ਹਾਦਸਾ ਸ਼ਾਇਦ ਨਾ ਵਾਪਰਦਾ।
ਨਾ ਉਹ ਹੁੰਦਾ ਅਤੇ ਉਹ ਤਾਂ ਤਾਂ ਚਲੋ ਮੇਰੇ ਮੰਮੀ ਥੋੜ੍ਹੀ ਨਾ ਇੱਦਾਂ ਹੋਣਾ ਸੀਗਾ ਫਿਰ ਉਹਨਾਂ ਨੂੰ। ਹੁਣ ਸਾਡੇ ਮੰਮੀ ਘਰ ਦੇ ਇੱਕੋ ਹੀ ਤੇ ਜਿਹੜੇ ਮੈਂ ਸੋਚਿਆ ਸ਼ਾਇਦ ਸਾਰੇ ਠੀਕ ਹੋਣੇ, ਮੰਮੀ ਵੀ ਠੀਕ ਹੀ ਹੋਣੀ ਹੈਗੇ।
ਜੀ।
ਮੈਂ ਪਰਮਜੀਤ ਕੌਰ, ਪਿੰਡ ਮੇਰਾ ਰੱਕੜੀ। ਮੈਂ ਆਪਣੇ ਪੇਕਿਆਂ 'ਤੇ ਪੇਕੇ ਘਰ ਆਈ ਹੋਈ ਸੀ। ਸਾਡਾ ਸਾਰਾ ਪਰਿਵਾਰ ਰਲ ਕੇ ਸ਼ਾਮ ਨੂੰ ਰੋਟੀ ਖਾ ਰਿਹਾ ਸੀ ਅਤੇ ਅਚਾਨਕ ਤੇਜ਼ ਰਫ਼ਤਾਰ ਟਰੱਕ ਸਾਡੇ ਘਰ, ਸਾਡੀ ਰਸੋਈ ਵਿੱਚ ਆ ਵੱਜਿਆ, ਜਿਸ ਨਾਲ ਅਸੀਂ ਸਾਰਾ ਪਰਿਵਾਰ ਜ਼ਖਮੀ ਹੋ ਗਿਆ।
ਪ੍ਰੈਗਨੈਂਟ।
ਮੈਂ ਪੰਜ ਮਹੀਨੇ ਤੋਂ ਪ੍ਰੈਗਨੈਂਟ ਹਾਂ, ਜਿਸ ਨਾਲ ਮੈ ਮੈਨੂੰ ਬਹੁਤ ਪ੍ਰੋਬਲਮ ਹੋ ਰਹੀ ਹੈ।
ਜੇ ਗੱਲ ਕਰੀਏ ਤਾਂ ਕੌਣ ਕੌਣ ਜਿਹੜੇ ਇੰਜਰਡ ਹੋਏ ਆ ਆਪਣੀ ਫੈਮਿਲੀ ਦੇ ਵਿੱਚੋਂ?
ਇਸ ਵਿੱਚ ਮੇਰਾ ਬ੍ਰਦਰ, ਮੇਰੀ ਭਰਜਾਈ, ਮੇਰੀ ਮਾਤਾ ਜੀ ਦੀ ਡੈਥ ਹੋ ਗਈ।
ਇਹ ਕੱਲ੍ਹ ਨਾ ਕਰੀਬ ਕੋਈ ਅੱਠ ਵਜੇ ਦੀ ਗੱਲ ਹੈਗੀ ਹੈ ਜੀ, ਇਨਫੋਰਮੇਸ਼ਨ ਆਈ ਜਦੋਂ। ਇਹ ਜੰਮੂ ਸਾਈਡ ਦੀ ਗੱਡੀ ਹੈਗੀ ਆ ਅਤੇ ਮਾਨਸਾ ਸਾਈਡ ਤੋਂ ਹਾਜੀਪੁਰ ਆ ਰਿਹਾ ਸੀਗਾ, ਜੋ ਖੁੰਡਾ ਰੋਡ ਹੈ, ਚਰਸਤਾ ਪੁਲ ਦੇ ਕੋਲ ਹੈ, ਰੋਡ ਦੇ ਨਾਲ ਹੀ ਨਜ਼ਦੀਕ ਘਰ ਲੱਗਦਾ ਹੈਗਾ ਸਵਰਨ ਕੌਰ ਦਾ।
ਜੀ।
ਅਤੇ ਸਵਰਨ ਕੌਰ ਸ਼ਾਮ ਦੇ ਟਾਈਮ ਅੱਗ ਸੇਕ ਕੇ ਖਾਣਾ ਖਾ ਰਹੇ ਸੀ, ਬਣਾ ਰਹੇ ਸੀਗੇ ਕਿ ਟਰੱਕ ਯਕਦਮ ਕੰਧ ਪਾੜ ਕੇ ਉਹਨਾਂ ਰਸੋਈ ਦੇ ਐਂਟਰ ਹੋ ਗਿਆ, ਜਿੱਥੇ ਮੌਕੇ 'ਤੇ ਇਹਨਾਂ ਦੇ ਸੱਟਾਂ ਕਾਫੀ ਲੱਗੀਆਂ ਅਤੇ ਉਸ ਟਾਈਮ ਹੋਸਪਿਟਲ, ਸਿਵਲ ਹੋਸਪਿਟਲ ਲੈ ਗਏ ਆ। ਤਿੰਨ ਬੰਦੇ ਸਿਵਲ ਹੋਸਪਿਟਲ ਰੈਫਰ ਕਰ ਦਿੱਤਾ ਮੁਕੇਰੀਆਂ ਦਾ ਅਤੇ ਸਵਰਨ ਕੌਰ ਨੂੰ ਉੱਥੇ ਡੈਥ, ਮੌਤ 'ਤੇ ਮੌਕੇ ਡੈਥ।
ਜੀ। ਜੇ ਡੈਥ ਤੇ ਇੱਥੋਂ ਦੀ ਕਾਰਵਾਈ ਆਪਣੇ ਵੱਲੋਂ ਕਰੀ?
ਹਾਂ, ਕਾਰਵਾਈ ਕਰ ਰਹੇ ਆਪਾਂ ਜੀ, ਮੁਕੱਦਮਾ ਦਰਜ ਕਰ ਰਹੇ ਇਹਨਾਂ ਦਾ, ਠੀਕ ਹੈ ਜੀ, ਉਹਨਾਂ ਸਟੇਟਮੈਂਟ 'ਤੇ।
ਜੀ। ਜੀ। ਜੀ।
ਅਤੇ ਹੁਣ ਉਹ ਅਗਲੇ ਉਹਨਾਂ ਸਵਰਨ ਸਿਵਲ ਹੋਸਪਿਟਲ ਜਾ ਕੇ ਪੋਸਟਮਾਰਟਮ ਕਰਾ ਕੇ ਲਾਸ਼ ਨੂੰ ਵਾਰਸਾਂ ਹਵਾਲੇ ਕਰ ਦੇਣ।
ਸਰ, ਕੀ ਡਰਾਈਵਰ ਨੂੰ ਅਰੈਸਟ ਕਰ ਲਿਆ ਗਿਆ?
ਡਰਾਈਵਰ ਨੂੰ ਉਸ ਟਾਈਮ ਮੌਕੇ 'ਤੇ ਹਾਲਾਤ ਬਣੇ ਤੇ ਮੌਕੇ 'ਤੇ ਅੱਗੇ ਪਿੱਛੇ ਹੋ ਗਿਆ, ਪਰ ਸਾਡੀ ਨਿਗਾਹ 'ਚ ਆ ਰਿਹਾ, ਪਰ ਉਹ ਕਵਰ ਕਰਨਾ ਅੱਜ ਹੀ ਉਹਨੂੰ ਲੈ ਲੈਣਾ ਆਪਾਂ ਕਬਜ਼ੇ 'ਚ, ਠੀਕ ਹੈ ਜੀ।
ਜੀ।